ਕੇ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਇਹ ਸਾਦਕ। ਕੁਝ ਦਿਨ ਪਹਿਲਾਂ ਹੀ ਤੁਸੀਂ ਦਿਨ ਕਬਾਊ ਇੱਕ ਜਿਹੜੀ ਇੰਟਰਵਿਊ ਬੱਚੀ ਦੀ ਭਾਵੁਕ ਬੋਲ ਸੁਣੇ ਸੀ, ਬੱਚੀ ਨਵਜੋਤ ਕੌਰ ਪੁੱਤਰੀ ਜਸਵਿੰਦਰ ਸਿੰਘ ਵਾਸੀ ਸਾਦਕ, ਡਿਸਟ੍ਰਿਕਟ ਫਰੀਦਕੋਟ। ਇੱਕ ਬੱਚੀ ਰੈਸਲਿੰਗ ਹੈ, ਬਹੁਤ ਸਾਰੇ ਜਿਹੜੇ ਸ਼ਹਿਰਾਂ ਦੇ ਵਿੱਚੋਂ ਨੇ ਕੰਪੀਟੀਸ਼ਨ ਦੇ ਵਿੱਚ, ਪਿੰਡਾਂ ਦੇ ਵਿੱਚੋਂ ਇਹ ਸਾਈਕਲ ਜੋ ਪਿੱਛੇ ਤੁਸੀਂ ਦੇਖ ਸਕਦੇ ਹੋ, ਬੱਚੀ ਨੇ ਸਾਈਕਲ ਜਿੱਤੇ ਆ, ਬੜੇ ਇਨਾਮ ਜਿੱਤੇ ਆ। ਪਰ ਛੇ ਛੇਵੀਂ ਕਲਾਸ 'ਚ ਪੜ੍ਹਦੀ ਆ, ਬੜੀ ਛੋਟੀ ਉਮਰ ਹੈ। ਇਹਦੇ ਬਾਪ ਦੀ ਜਸਵਿੰਦਰ ਸਿੰਘ ਦੀ ਜਿਹੜੀ ਨਾੜ ਬਲੋਕ ਹੈ ਤੇ ਗਰੀਬੀ ਵਾਲਾ ਲੋੜਵੰਦ ਪਰਿਵਾਰ ਹੈ, ਇੱਕ ਗਰੀਬੀ 'ਚੋਂ ਉੱਠੀ ਹੋਈ ਹੈ, ਬਹੁਤ ਮਿਹਨਤ ਦੇ ਨਾਲ ਜਿਹੜੀ ਅੱਗੇ ਅੱਗੇ ਆ ਰਹੀ ਹੈ। ਇਹ ਉਹਨਾਂ ਦੇ ਕੋਚ ਸਾਹਿਬ ਨੇ ਜਿਹੜੇ ਬੱਚੀ ਨੂੰ ਮਿਹਨਤ ਦਿੰਦੇ ਆ, ਉਹਦੀ ਤਿਆਰੀ ਕਰਾਉਂਦੇ ਆ ਤੇ ਉਹਦੇ ਮਾਤਾ ਜੀ ਬੈਠੇ ਨੇ ਨਾਲ। ਬੜੇ ਲੋੜਵੰਦ ਪਰਿਵਾਰ ਆ, ਘਰ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ। ਅੱਜ ਇਹ ਬੱਚੀ ਦੇ ਸਨਮਾਨ ਦੇ ਲਈ ਅਸੀਂ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਉਹਨਾਂ ਦੀ ਨੇਕ ਕਮਾਈ ਦੇ ਵਿੱਚੋਂ ਜੋ ਮਨੁੱਖਤਾ ਦੀ ਮੂਰਤ ਹੈ, ਹਰ ਇੱਕ ਲੋੜਵੰਦ ਦੀ ਪਹਿਲ ਦੇ ਆਧਾਰ ਤੇ ਮਦਦ ਕਰਦੇ ਆ, ਦੋ ਲੱਖ ਰੁਪਈਆ ਪਰਿਵਾਰ ਬੱਚੀ ਦਾ ਸਨਮਾਨ ਕਰ ਰਹੇ ਆ। ਤਾਂ ਕਿ ਬੱਚੀ ਨੇ ਇੰਟਰਵਿਊ 'ਚ ਕਿਹਾ ਸੀ ਵੀ ਮੇਰੇ ਕੋਲੇ ਬੂਟ ਹੈ ਨਹੀਂ, ਮੇਰੇ ਕੋਲੇ ਕੱਪੜੇ ਹੈ ਨਹੀਂ, ਜਾਂ ਮੇਰੇ ਕੋਲੇ ਖੁਰਾਕ ਮੈਂ ਕਦੇ ਕਦੇ ਖਾਂਦੀ ਹਾਂ। ਜਿਹੜੇ ਬੋਲ ਚੀਰਦੇ ਸੀ ਵੀ ਪੁੱਛਿਆ ਗਿਆ ਸੀ ਵੀ ਤੈਨੂੰ ਖੁਰਾਕ ਮਿਲਦੀ ਹੈ ਪੱਤਰਕਾਰ ਵੱਲੋਂ, ਤਾਂ ਇਹ ਬੱਚੀ ਨੇ ਕਿਹਾ ਸੀ ਵੀ ਕਦੇ ਕਦੇ ਜੇ ਮਿਲ ਜੂ ਤਾਂ ਖਾ ਲੈਂਦੀ ਹੈ ਜੀ। ਇਸ ਕਰਕੇ ਉਹ ਚੀਜ਼ ਨੂੰ ਦੇਖਦੇ ਹੋਏ ਬੱਚੀ ਦਾ ਜਿਹੜਾ ਸਨਮਾਨ ਹੈ ਤਕਰੀਬਨ ਦੋ ਲੱਖ ਰੁਪਈਏ ਦਾ ਜਥੇਦਾਰ ਜੀ ਵੱਲੋਂ ਕੀਤਾ ਗਿਆ। ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਡੀ ਮਾਤਾ ਸਤਿਕਾਰਯੋਗ ਕੁਲਵੰਤ ਕੌਰ ਜੀ, ਜਥੇਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਨਸਾਨੀਅਤ ਨੂੰ ਸਮਝਦੇ ਹੋਏ ਬੱਚੀ ਨੂੰ ਸਮਝਿਆ, ਇੱਕ ਫਰਜ਼ ਹੈ। ਨਾਲ ਦੀ ਨਾਲ ਉਹਨੇ ਕਿਹਾ ਵੀ ਬੱਚੀ ਨੂੰ ਅੱਗੇ ਵੀ ਜੇ ਕੋਈ ਲੋੜ ਹੋਊਗੀ ਤਾਂ ਆਪਾਂ ਨਾਲ ਦੀ ਨਾਲ ਪ੍ਰੋਵਾਈਡ ਕਰਾਉਂਦੇ ਰਵਾਂਗੇ। ਤੇ ਅੱਜ ਫਿਲਹਾਲ ਨਗਦ ਅਸੀਂ ਅਠਾਈ ਤਰੀਕ ਨੂੰ, ਅਠਾਈ ਅਗਸਤ ਨੂੰ ਕੋਚ ਸਾਹਿਬ ਬੈਠੇ ਆ, ਉਹਦੇ ਪੇਰੈਂਟਸ ਬੈਠੇ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਦੋ ਲੱਖ ਰੁਪਏ ਨਾਲ ਬੱਚੀ ਦਾ ਜਿਹੜਾ ਸਨਮਾਨ ਕਰ ਰਹੇ ਆ। ਪੁੱਤ, ਕਿੱਦਾਂ ਲੱਗ ਰਿਹਾ ਅੱਜ ਤੇਰਾ ਦੋ ਲੱਖ ਨਾਲ ਸਨਮਾਨ ਹੋਇਆ?
ਬਹੁਤ ਵਧੀਆ ਲੱਗ ਰਿਹਾ।
ਸਰਪ੍ਰਾਈਜ਼ ਮਿਲ ਗਿਆ ਨਾ? ਪਤਾ ਸੀ ਤੈਨੂੰ ਕੋਈ ਆਊਗਾ?
ਨਹੀਂ ਪਤਾ।
ਨਹੀਂ ਪਤਾ ਸੀ।
ਨਹੀਂ।
ਤੇ ਹੁਣ ਖੁਰਾਕ ਖਾਣੀ ਹੈ ਪੁੱਤ, ਪ੍ਰੋਪਰ ਤਿਆਰੀ ਲਾਉਣੀ ਹੈ, ਠੀਕ ਹੈ?
ਖਾਵਾਂਗੇ।
ਠੀਕ। ਭੈਣ ਜੀ, ਕਿੱਦਾਂ ਲੱਗ ਰਿਹਾ ਤੁਸੀਂ ਬੱਚੀ ਦਾ ਜਿਹੜਾ ਸਨਮਾਨ ਹੋਇਆ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਵੀਰ ਜੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਸੀਂ ਅੱਜ ਆ ਰਹੇ ਹੋ ਬੱਚੀ ਦਾ ਵੀ ਮਾਨ ਸਨਮਾਨ ਕਰਨ ਲਈ।
ਹਾਂਜੀ
ਸਾਨੂੰ ਤਾਂ ਵੀਰਾ ਦੱਸ ਦਿੰਦਾ ਹੁੰਦਾ ਜਾਂ ਕੋਈ ਆਵੇ ਨਾ, ਤੇ ਵੀਰੇ ਨੂੰ ਵੀ ਨਹੀਂ ਅੱਜ ਪਤਾ ਸੀ, ਸਾਨੂੰ ਵੀ ਨਹੀਂ ਪਤਾ ਸੀ।
ਹਾਂਜੀ।
ਤੇ ਧੰਨਵਾਦ ਅਸੀਂ ਸਾਰਿਆਂ ਦੇ ਤੁਹਾਡੇ ਤੇ ਜਿਹੜਾ ਤੁਸੀਂ ਚੱਲ ਕੇ ਆਏ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਹੈ ਜੀ, ਹੈ ਨਾ?
ਹਾਂਜੀ,
ਕਿੱਦਾਂ ਲੱਗ ਰਿਹਾ ਵੀ ਜੀ ਤੁਹਾਡੀ ਬੱਚੀ ਅੱਜ ਤੁਹਾਡਾ ਨਾਂ ਰੋਸ਼ਨ ਕੀਤਾ ਨੇ, ਤੁਹਾਡੀ ਗਰੀਬੀ ਚੱਕੂਗੀ ਇਹ ਕਿਸ ਦਿਨ ਬੱਚੀ ਜੇ ਮਿਹਨਤ ਕਰੀਗੀ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ।
ਕੋਚ ਸਾਹਿਬ ਨੇ ਬੱਚੀ ਕਿੱਦਾਂ ਦਾ ਇੰਟਰਸਟ ਹੈ ਜੀ ਬੱਚੀ ਦਾ, ਤੁਹਾਡੇ ਕੋਲੇ ਬੱਚੀ ਤਿਆਰੀ ਲਾਉਂਦੀ ਹੈ?
ਤੇ ਇਹ ਨਾ ਇੱਕ ਬੜੇ ਇਨੋਸੈਂਟ ਟਾਈਪ ਕਿ ਸ਼ਰੀਫ ਜਿਹਾ ਵੀ ਬੱਚੇ ਨੇ ਸਕੂ ਆਉਣਾ ਤੇ ਆ ਕੇ ਪ੍ਰੈਕਟਿਸ ਲਾਉਣੀ ਤੇ ਇਹਨੇ ਕਹਿਣਾ ਸਰ ਘਰੇ ਫੋਨ ਕਰ ਦਿਓ, ਮੈਨੂੰ ਲੈ ਜਾਣਗੇ, ਕਿਉਂਕਿ ਮੇਰਾ ਪਹਿਲੇ ਦਿਨ ਸੀ, ਮੈਂ ਨਹੀਂ ਚਾਹੁੰਦਾ ਕਿ ਗਰਾਊਂਡ ਦੇ ਵਿੱਚੋਂ ਇਕੱਲੀ ਆਵੇ ਚੱਲ ਕੇ।
ਹੂੰ ਹਾਂਜੀ ਹਾਂਜੀ।
ਇਹਨਾਂ ਨੂੰ ਕਿਹਾ ਹੋਇਆ, ਜੇ ਨਹੀਂ ਵੀ ਮੰਨਦੇ ਧੱਕੇ ਨਾਲ ਇਹਨੂੰ ਕਹਿਣਾ ਵੀ ਲੈ ਕੇ ਜਾਓ, ਨਹੀਂ ਤਾਂ ਮੈਂ ਆਪ ਛੱਡ ਕੇ ਜਾਂਦਾ ਰਿਹਾ ਕਾਰ 'ਤੇ ਇਹਨੂੰ, ਪ੍ਰੈਕਟਿਸ ਹੋ ਗਈ, ਸ਼ਾਮ ਹੋ ਗਈ, ਮੈਂ ਵਾਪਸ ਛੱਡ ਕੇ ਜਾਣਾ। ਵੀ ਇਹੋ ਜਿਹੀ ਸ਼ਰੀਫ ਜੀ ਵੀ ਨਾ ਕੋਈ ਬੋਲ ਚਾਲ ਜ਼ਿਆਦਾ ਨਾ ਵੀ ਇਹਨੇ ਮਿਹਨਤ ਕਰਨੀ ਤੇ ਵਾਪਸ ਆ ਜਾਣਾ। ਖਾਣ ਪੀਣ ਦਾ ਵੀ ਇਹਨੂੰ ਪੁੱਛਣਾ, ਹਾਂਜੀ ਮੈਂ ਆਹ ਲੈ ਲੂੰਗੀ। ਬੂਟ ਦਾ ਇਹਨੂੰ ਕਹਿਣਾ ਕਿ ਬੂਟ ਤੇਰੇ ਧੋ ਕੇ ਰੱਖਣਾ, ਜੇ ਕਿ ਮੈਂ ਕਹਿਣਾ ਧੋ ਕੇ ਪਾ ਕੇ ਆਉਣੇ, ਧੋ ਕੇ ਹੀ ਪਾ ਕੇ ਆਉਣੇ ਨੇ, ਵੀ ਐਂ ਨੀ ਵੀ ਨੈਗਲੈਕਟ ਕਰ ਦੂ ਕਿਸੇ ਗੱਲ ਨੂੰ। ਬਹੁਤ ਹੀ ਸਿਆਣੀ ਕੁੜੀ ਆ, ਵਧੀਆ ਮਿਹਨਤ ਕੀਤੀ ਇਹਨੇ ਜੀ। ਤੇ
ਹੁਣ ਪੁੱਤ ਬੂਟ ਮੰਗਾ ਲੈਣੇ ਆ ਕੋਚ ਸਾਹਿਬ ਤੋਂ।
ਠੀਕ ਹੈ ਜੀ? ਕਿਹੜਾ ਬ੍ਰਾਂਡ ਮੰਗਾਉਣਾ, ਕਿਹੜੇ ਬੂਟ ਚਾਹੀਦੇ ਆ ਭੱਜਣ ਵਾਸਤੇ, ਰੈਸਲਿੰਗ ਵਾਸਤੇ ਨਾ, ਠੀਕ ਹੈ?
ਇੱਕ ਵਾਰੀ ਫੇਰ ਤੋਂ ਆ sikh sewa society punjab ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਨਹੀਂ ਨਹੀਂ, ਕੋਈ ਗੱਲ ਕੋਈ ਗੱਲ।
ਵੀ ਆਪਾਂ ਸਾਡੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ ਕਿ ਤੁਸੀਂ ਆਏ। ਇਹ ਤਾਂ ਬਾਅਦ ਦੀਆਂ ਚੀਜ਼ਾਂ, ਵੀ ਤੁਸੀਂ ਆਏ, ਸਾਡੇ ਤੱਕ ਪਹੁੰਚ ਕੀਤੀ, ਇਹੀ ਬਹੁਤ ਵੱਡੀ ਗੱਲ ਆ ਸਾਡੇ ਵਾਸਤੇ।
ਅਸੀਂ ਤਾਂ ਵੀਰ ਜੀ ਦੋ ਤਿੰਨ ਦਿਨ ਪਹਿਲਾਂ ਹੀ ਆ ਜਾਣਾ ਸੀ, ਕਿਉਂਕਿ ਪਿੰਡ ਦੀ ਨਹੀਂ ਸੀ ਪਤਾ ਕਿਹੜਾ ਪਿੰਡ, ਇੰਟਰਵਿਊ ਦੇ ਵਿੱਚ ਜ਼ਿਲ੍ਹੇ ਪਿੰਡ ਦਾ ਜ਼ਿਕਰ ਹੀ ਨਹੀਂ ਸੀਗਾ, ਇਸ ਕਰਕੇ ਅਸੀਂ ਲੇਟ ਹੋ ਗਏ, ਸੌਰੀ। ਧੰਨਵਾਦ ਜਥੇਦਾਰ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਫਰੀਦਕੋਟ ਜ਼ਿਲ੍ਹੇ 'ਚ ਇਹ ਪਰਿਵਾਰ ਦੇ ਦਰਸ਼ਨ ਕਰ ਰਹੇ ਹਾਂ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।